ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋ ਗੁਰੂ ਮਹਲਾ ਪੰਜਵਾਂ ਰੱਬ ਕੀ ਸਰਣ ਸਗਲ ਤਰਾਂਠੇ ਦੁੱਖ ਵਿਰਸੇ ਸਭ ਪਾਇਆ ਗੁਵਾ ਆਪ ਘਰਮ ਸੁਆਮੀ ਪੂਰਾ ਸਭ ਗੁਰ ਧਿਆਇਆ ਬਰਬਤੀ ਸਾਗ ਸਗਰ ਭਰਾਥੇ ਦੁੱਖ ਵਿੱਚੋਂ ਸੁਖ ਪਾਇਆ ਦਇਆਲੂ ਆਪ ਘਰਮ ਸੁਆਮੀ ਪੂਰਾ ਸਭ ਗੁਰ ਧਿਆਇਆ ਕਰਪਾ ਕਰੋ ਗੁਰੂ ਦੀਨ ਦਇਆਲਾ ਗੁਣ ਗਾਵੋ ਰਾਮ ਰਾਪਾ ਰਹਾਉ ਸਾਥ ਗੁਰ ਨਾਮ ਨਿਧਾਰਨ ਗਿੜਾਇਆ ਚਿੰਤਾ ਸਗਰ ਵਿਨਾਸੀ ਘਰ ਕਿਰਪਾ ਆਪਣੋ ਕਰ ਲੈਨਾ ਮਾਨਵਸ ਆਇਆ ਵੇ ਨਾਸੀ ਤਾਕੋ ਦੇ ਘਰ ਦਾ ਕੋ ਲਾਗਾ ਜੋ ਸਤ ਕੋ ਰ ਆਪਣੇ ਰਾਖੇ ਚਰਨ ਕਵਲ ਵਸੇ ਗਦੇ ਅੰਤਰਾ ਅੰਮ੍ਰਿਤ ਹਰ ਹਸ ਚਾਖੇ ਸੇਵਾ ਸੇਵਕ ਪ੍ਰਭ ਆਪਣੇ ਜੇਨ ਮਾਨ ਕੀ ਅਛ ਪੂਜਾਈ ਨਾਮ ਕਬਾਸਤਾ ਕਵਲ ਹਾਰਾ ਜੇਨ ਪੂਰਨ ਪਾਜ ਰਖਾਈ ਗਾ ਸੇਵਾ ਦੇ ਕੀ ਐਚ ਪੂਜਾਈ ਨਾਮ ਕਦਾ ਸੁਤਾ ਕਿਆ ਵਧਾਰਿਆ ਜੇਨ ਪੂਰਨ ਪਾਲ ਕਾਈ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾ ਪ੍ਰਭ ਕੀ ਸਰਣ ਸਗਲ ਪੈ ਲਾਥੀ ਦੁੱਖ ਬਿਨਸੇ ਸੁਖ ਪਾਇਆ ਦਇਆ ਬਹੁਆ ਪਾਰ ਗ੍ਰਹਮ ਸੁਆਮੀ ਹੋਰਾ ਸਤਗੁਰ ਤੇ ਆਇਆ ਪਰਮ ਸਨਮਾਨ ਜੋ ਗੁਰੂ ਰੂਪ ਗੁਰੂ ਪਿਆਰੇ ਗੁਰਸਵਾਰੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਬ ਸ਼ਾਂਤੀ ਦੇ ਪੰਜ ਮਹਾਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਸਨਾ ਤੋਂ ਉਚਾਰਨ ਹੋਇਆ ਸੋਰਠਾ ਗੰਦਰ ਹੈ ਜੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅੰਗ 615 ਉੱਪਰ ਸੁਭਾਏ ਮਾਨ ਹੈ ਸਤਗੁਰ ਜੀ ਦੇ ਪਾਣ ਇਹ ਪਾਵਨ ਹੁਕਮ ਸਾਡੇ ਹਿੱਤੇ ਵਿੱਚ ਵਸੇ ਸਾਡਾ ਗੁਰੂ ਕਰਾਇਆ ਗਾਵੇ ਆ ਸੁਣਿਆ ਸਫਲ ਹੋ ਜਾਏ ਗੁਰੂ ਰੂਪ ਸਾਧ ਸੰਗ ਜੀਓ ਤਾਨ ਗੁਰ ਤੇਗ ਬਾਬਾ ਅਗਰ ਸਾਹਿਬ ਸੱਚੀ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਆਗਮਨ ਪ੍ਰਕਾਸ਼ ਕੋ ਉਪਰਵ ਕੱਲ੍ਹ ਨੂੰ 18 ਤਰੀਕ ਨੂੰ ਹੈ ਇਸ ਸੰਬੰਧ ਵਿੱਚ ਇਸ ਮਹਾਨ ਅਸਤਾਨ ਦੀ ਦੁਪਹਿਰ 3 ਵਜੇ ਤੋਂ ਰਾਤਰੀ 12 ਵਜੇ ਤੱਕ ਦੀਵਾਨ ਸਜਣਗੇ ਆਪ ਹਾਜ਼ਰੀਆਂ ਭਰ ਕੇ ਲਾਹਵਾਬਤ ਕਰਨਾ ਸਤਿਗੁਰ ਜੀ ਕਿਰਪਾ ਕਰਨ ਸਮੂਹ ਸੰਗਤਾਂ ਦਾ ਗੁਰੂ ਕਰਾਇਆ ਜਾਵੇ ਆ ਸੁਣਿਆ ਸਭਪਲ ਹੋ ਜਾਏ ਬਲਾ ਚੁੱਕਾਂ ਦੀ ਖਮਾ ਕਰਨ ਜੀ ਬਲਾਓ ਫਤੀ ਜੀ ਵਾਹਿਗੁਰੂ ਜੀ ਕਾ ਖਾਲਸ ਵਾਹਿਗੁਰੂ ਜੀ ਕੀ ਫਤਿਹ